ਸੱਤ ਦੀ ਗਲਾਸ ਗਾਰਡ ਚੈੱਕ ਕਰੋ ਤੁਸੀਂ।
ਇਹ ਵੀਹ ਰੁਪਏ ਦਾ ਜੀ?
ਹਾਂਜੀ, ਇਹ ਵੀਹ ਰੁਪਏ ਦਾ ਗਲਾਸ ਗਾਰਡ ਆ।
ਤੇ ਸੁਪਰ ਐਕਸ ਜੀ?
ਹਾਂਜੀ, ਸੁਪਰ ਐਕਸ ਗਲਾਸ ਗਾਰਡ ਵੀ ਚੈੱਕ ਕਰੋ।
ਅੱਛਾ, ਮਤਲਬ ਓਰੀਜਨਲ ਉਹੀ ਚੀਜ਼ ਆ ਜਿਹੜੀ ਲੋਕ ਬਾਜ਼ਾਰ 'ਚ ਮਿਲਦੀ ਆ।
ਡੇਢ ਸੌ ਦਾ ਲਾਉਂਦੇ ਆ ਜੀ ਬਾਜ਼ਾਰ ਦੇ ਵਿੱਚ।
ਡੇਢ ਸੌ ਦਾ ਜਾਂ ਸੌ ਦਾ ਲਾਉਂਦੇ ਆ, ਤੁਸੀਂ ਕਿੰਨੇ ਲੈਣਾ?
ਆਪਾਂ ਸਿਰਫ ਤੀਹ ਰੁਪਏ ਚ ਲਾ ਦਾਂਗੇ।
ਸੁਪਰ ਐਕਸ ਗਲਾਸ ਗਾਰਡ ਸਿਰਫ ਤੀਹ ਰੁਪਏ ਦਾ।
ਹਾਂਜੀ, ਕੁਆਲਿਟੀ ਵੀ ਚੈੱਕ ਕਰ ਸਕਦੇ ਹੋ।
ਸਿੰਪਲ ਗਲਾਸ ਗਾਰਡ ਲੱਗਦਾ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਡਾਟਾ ਕੇਬਲ ਹੈ ਅ, ਉਹ ਦਸ ਰੁਪਏ ਤੋਂ ਸਟਾਰਟ ਹੋ ਕੇ
ਹਾਂਜੀ, ਸੱਤਰ ਰੁਪਏ ਤੱਕ ਤੁਹਾਨੂੰ ਓਰੀਜਨਲ ਮਿਲ ਜੂਗੀ।
ਮੰਨ ਲਓ ਦਸ, ਵੀਹ, ਤੀਹ ਰੁਪਏ ਦੀ ਕਿੰਨੇ ਦੀ ਡਾਟਾ ਕੇਬਲ ਲੈ ਸਕਦੇ ਹੋ? ਵਧੀਆ ਚੱਲਦੀਆਂ ਉਹ ਵੀ।
ਹਾਂਜੀ, ਦਸ ਦੀ ਲੈ ਲਓ, ਵੀਹ ਦੀ ਲੈ ਲਓ। ਹਾਂਜੀ ਹਾਂਜੀ, ਤੁਹਾਨੂੰ ਕੁਆਲਿਟੀ ਚੈੱਕ ਕਰਾਈ ਹੈ ਜੀ।
ਤੇ ਜੇ ਓਰੀਜਨਲ ਲੈਣੀ ਆ, ਸੱਠ ਸੱਤਰ ਰੁਪਏ ਦੀ ਹੈ।
ਹਾਂਜੀ, ਸੱਤਰ ਰੁਪਏ ਲਾਸਟ।
ਠੀਕ ਹੈ ਜੀ। ਤੇ ਹੈੱਡਫੋਨ ਵੀਹ ਰੁਪਏ ਤੋਂ ਸਟਾਰਟਿੰਗ ਹੈ।
ਹਾਂਜੀ, ਵੀਹ ਰੁਪਏ, ਤੀਹ ਰੁਪਏ। ਜੇ ਏਅਰਪੋਡ ਲੈਣੇ ਆ ਤਾਂ ਸੌ ਰੁਪਏ ਤੋਂ ਚਾਰ ਸੌ, ਸਾਢੇ ਚਾਰ ਸੌ ਲਾ।
ਆਈਫੋਨ ਦੀ ਡਾਟਾ ਕੇਬਲ ਸਿਰਫ ਪੰਤਾਲੀ ਰੁਪਏ ਦੀ।
ਹਾਂਜੀ, ਇੰਨੇ ਦੀ ਆਉਂਦੀ ਆ, ਬਾਜ਼ਾਰ ਚੋਂ ਹੀ ਪੈਸੇ ਲੁੱਟ ਲੈਂਦੇ ਆ।
ਆਈਫੋਨ ਦੀ ਫੌਕਸਨ ਦੀ ਡਾਟਾ ਕੇਬਲ ਸਿਰਫ ਪੰਤਾਲੀ ਰੁਪਏ ਦੀ।
ਹਾਂਜੀ ਹਾਂਜੀ, ਛੇ ਮਹੀਨਿਆਂ ਦੀ ਗਾਰੰਟੀ ਦੇਵਾਂਗੇ।
ਗਾਰੰਟੀ ਵੀ ਹੈ ਜੀ? ਛੇ ਮਹੀਨੇ ਦੀ ਗਾਰੰਟੀ ਦੇ ਨਾਲ ਦੋ ਸੌ ਡੇਢ ਸੌ ਤੋਂ ਘੱਟ ਤਾਂ ਆਈਫੋਨ ਦੀ ਸਿੰਪਲ ਡਾਟਾ ਕੇਬਲ ਵੀ ਨਹੀਂ ਦਿੰਦੇ ਜੀ। ਦੀਆਂ ਦੱਸ ਦਿਓ।
ਆਪਣੇ ਕੋਲੇ ਘੜੀਆਂ ਸਾਢੇ ਤਿੰਨ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ।
ਸਾਢੇ ਤਿੰਨ ਸੌ, ਸਾਢੇ ਚਾਰ ਸੌ, ਦੋ ਹੀ ਰੇਂਜਾਂ ਨੇ।
ਆ ਚੈੱਕ ਕਰਾ ਦਿਓ।
ਦੋ ਦੋ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਏ ਨਾਲ ਆਇਆ ਕਰੋ।
ਐਮ ਆਈ ਦੇ ਜੀ ਹੰਡਰਡ ਪਰਸੈਂਟ ਓਰੀਜਨਲ ਹੈ ਜੀ, ਤੁਸੀਂ ਚੈੱਕ ਵੀ ਕਰ ਸਕਦੇ ਹੋ।
ਓਰੀਜਨਲ
ਸਿਰਫ ਚਾਰ ਸੌ ਤੀਹ ਰੁਪਏ ਦੇ, ਬਿਲਕੁਲ ਸਸਤੇ ਰੇਟਾਂ ਤੇ। ਜਿਵੇਂ ਬਾਜ਼ਾਰ 'ਚ ਜਾਂਦੇ ਹੋ ਤੁਸੀਂ, ਬਹੁਤ ਜ਼ਿਆਦਾ ਪੈਸੇ ਲੁਟਾ ਕੇ ਆਉਣੇ ਹੋ, ਪੰਜ ਸੌ ਤੋਂ ਹਜ਼ਾਰ ਤੱਕ ਲੁਟਾ ਕੇ ਆਉਣੇ ਆ।
ਹਾਂਜੀ,
ਆਪਣੇ ਕੋਲੇ ਤੁਹਾਨੂੰ ਪੰਜ ਸੌ ਹਜ਼ਾਰ ਲੁਟਾਉਣ ਦੀ ਲੋੜ ਨਹੀਂ, ਪੰਜ ਸੌ ਤੋਂ ਥੱਲੇ ਥੱਲੇ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮਿਲ ਜਾਣਗੀਆਂ।
ਠੀਕ ਹੈ।
ਏਅਰਪੋਡਸ ਦੇਖ ਲਓ, ਆਪਣੇ ਕੋਲੇ ਏਅਰਪੋਡਸ ਮਿਲ ਜਾਣਗੇ ਤੁਹਾਨੂੰ ਸੌ ਤੋਂ ਲੈ ਕੇ ਲਾਸਟ ਸਾਢੇ ਚਾਰ ਸੌ।
ਤੇ ਪਿਆ ਕੀ ਰੇਟ ਨੇ ਜੀ?
ਸਾਢੇ ਚਾਰ ਸੌ ਜੀ,
ਸਾਢੇ ਚਾਰ ਸੌ। ਆਹ ਬੋਰਡ ਤੇ ਪਿਆ
ਸਾਢੇ ਚਾਰ ਸੌ ਚ ਤੁਹਾਨੂੰ ਲਾਸਟ ਮਿਲ ਜਾਣਗੇ।
ਅੱਛਾ, ਆਇਆ ਬਾਈ ਨੈਕ ਬੈਂਡ ਪਿਆ ਜੀ ਆ ਸਾਰੇ
ਨੈਕ ਬੈਂਡ ਵੀ ਤੁਹਾਨੂੰ ਸੌ ਤੋਂ ਲੈ ਕੇ ਸਾਢੇ ਚਾਰ ਸੌ ਦੀ ਰੇਂਜ ਦੇ ਵਿੱਚ ਮਿਲ ਜਾਣਗੇ। ਆਹ ਚੈੱਕ ਕਰੋ, ਸੌ ਰੁਪਏ ਵਾਲੇ ਨੈਕ ਬੈਂਡ।
ਸੌ ਰੁਪਏ ਦੇ ਨੈਕ ਬੈਂਡ ਜੀ, ਦੋ ਢਾਈ ਸੌ ਦੀ ਰੇਂਜ ਚ ਹੋਣਗੇ ਜੀ।
ਹਾਂਜੀ, ਨਹੀਂ ਜੀ, ਸਿਰਫ ਸੱਠ ਰੁਪਏ, ਪੈਂਹਠ ਰੁਪਏ, ਪੰਤਾਲੀ ਰੁਪਏ,
ਆ ਇੰਨੀ ਸੋਹਣੀ ਪ੍ਰੀਮੀਅਮ ਪੈਕਿੰਗ ਵਾਲੇ ਸਿਰਫ ਸੱਠ ਰੁਪਏ ਦੇ ਵਿੱਚ।
ਸੱਠ ਰੁਪਏ, ਪੈਂਹਠ ਰੁਪਏ।
ਆ ਦਿਖਾਇਓ ਜੀ।
ਤਾਂ ਤੁਸੀਂ ਖੁਦ ਮਸਾਜ ਕਰ ਸਕਦੇ ਹੋ। ਮਿੰਨੀ ਮਸਾਜਰ ਸਿਰਫ ਸੌ ਰੁਪਏ ਦੇ ਵਿੱਚ ਮਿਲ ਜੂਗਾ ਤੁਹਾਨੂੰ।
ਸਿਰਫ ਸੌ ਰੁਪਏ ਦੇ ਵਿੱਚ।
ਦੇਖੋ, ਮਿੰਨੀ ਵੈਕਮ ਸਿਰਫ ਤੁਹਾਨੂੰ ਦੋ ਸੌ ਅੱਸੀ ਰੁਪਏ ਦੀ ਰੇਂਜ ਦੇ ਵਿੱਚ ਮਿਲ ਜੂਗਾ।
ਤੇ ਚਾਰ ਸਾਢੇ ਚਾਰ ਸੌ ਦਾ ਵੀ ਆਨਲਾਈਨ ਵੀ ਪੰਜ ਸੌ ਸਾਢੇ ਚਾਰ ਸੌ ਤੱਕ ਮਿਲਦਾ ਜੀ ਇਹ।
ਸਾਰਾ ਜਿਹੜਾ ਇਹਦੇ ਇਹਦੇ ਵਿੱਚ ਤੁਹਾਨੂੰ ਇਹਦਾ ਸਾਰਾ ਸਮਾਨ ਆ ਜਿਹੜਾ ਨਾਲ ਮਿਲ ਜੂਗਾ, ਕਲੀਨਰ ਵਗੈਰਾ ਸਾਰਾ ਜਿਹੜਾ ਇਹਦੇ ਨਾਲ ਆਊਗਾ ਸਾਰਾ। ਆ ਗਈ ਆਈਫੋਨ ਦੀ ਐਕਸੈਸਰੀ ਦੀ। ਤੁਸੀਂ ਬਾਜ਼ਾਰ 'ਚ ਜਾਂਦੇ ਹੋਗੇ, ਆਈਫੋਨ ਦੀ ਐਕਸੈਸਰੀ ਤੁਹਾਨੂੰ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਦੀ, ਕਿਉਂਕਿ
ਹਾਂਜੀ, ਤੇ ਉਹ ਇੱਕ ਸੈਮਸੰਗ ਵਾਲਾ ਅਡਾਪਟਰ ਉਹ ਇਹਨਾਂ ਨਾਲ ਹੀ ਦਿਖਾ ਦਿਓ ਦੋਨਾਂ ਦਾ।
ਹਾਂਜੀ ਹਾਂਜੀ ਤਾਂ ਇਹ ਤੁਹਾਨੂੰ ਆਪਣੇ ਕੋਲੇ ਸਾਢੇ ਤਿੰਨ ਸੌ, ਸਾਢੇ ਚਾਰ ਸੌ ਤੋਂ ਵੀ ਘੱਟ ਰੇਂਜ ਦੇ ਵਿੱਚ ਮਿਲ ਜੂਗਾ। ਰਾਤ ਨੂੰ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਾਂ ਨੂੰ ਹਨੇਰਾ ਪੈਂਦਾ, ਆਪਣੇ ਫੇਸ ਤੇ ਚਾਨਣ ਨਹੀਂ ਪੈਂਦਾ, ਤਾਂ ਉਹਦੇ ਲਈ ਵੀ ਤੁਹਾਨੂੰ ਇਹ ਸਿਰਫ ਪੰਜਾਹ ਸੱਠ ਰੁਪਏ ਦੀ ਰੇਂਜ ਦੇ ਵਿੱਚ ਜਿਹੜੀ ਮਿੰਨੀ ਰਿੰਗ ਲਾਈਟ ਆ ਇਹ ਮਿਲ ਜੂਗੀ।
ਹਾਂਜੀ, ਠੀਕ ਹੈ ਜੀ। ਤੇ ਹਾਂਜੀ ਬਾਈ, ਤਲਵੰਡੀ ਸਾਬੋ ਖਾਲਸਾ ਮੋਬਾਈਲ ਸਟੋਰ ਦਾ ਪੂਰਾ ਐਡਰੈਸ ਰਾਮਾ ਰੋਡ, ਤਲਵੰਡੀ, ਤਲਵੰਡੀ ਸਾਬੋ ਸ਼ਹਿਰ ਆ, ਰਾਮਾ ਰੋਡ ਆ, ਸਾਹਮਣੇ ਪੰਜਾਬੀ ਯੂਨੀਵਰਸਿਟੀ ਕੈਂਪਸ ਦਾ ਗੇਟ ਆ ਤੇ ਉਧਰ ਗੁਰੂ ਕਾਸ਼ੀ ਕਾਲਜ ਹੈ ਤੇ ਮੇਨ ਰਾਮਾ ਰੋਡ ਹੈ। ਇੱਧਰ ਨਾਲ ਹੀ ਆਪਣੇ ਗੈਸ ਏਜੰਸੀ ਰਹਿ ਗਈ, ਮਿਸਟਰ ਕਿਤਾਬ ਘਰ ਹੈ ਤੇ ਨਾਲ ਕਟਿੰਗ ਵਾਲੀ ਦੁਕਾਨ ਆ ਤੇ ਆਪਣੀ ਤੀਜੀ ਦੁਕਾਨ ਆ ਗਈ ਖਾਲਸਾ ਮੋਬਾਈਲ ਸਟੋਰ ਦੀ। ਆਹ ਕੈਕਟਸ ਪਏ ਨੇ ਜੀ ਬੱਚਿਆਂ ਵਾਲੇ।
ਹਾਂਜੀ, ਇਹ ਕੈਕਟਸ ਤੁਹਾਨੂੰ ਬਾਜ਼ਾਰ 'ਚ ਸਾਢੇ ਤਿੰਨ ਸੌ ਚਾਰ ਸੌ ਦੇ ਮਿਲਦੇ ਆ, ਆਪਣੇ ਕੋਲੇ ਤੁਹਾਨੂੰ ਇਹ ਸਿਰਫ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਣਗੇ।
ਤੇ ਅਹ, ਜੇ ਆਈਫੋਨ ਦੀ ਡਾਟਾ ਕੇਬਲ ਪੰਤਾਲੀ ਰੁਪਏ ਦੀ ਹੈ ਤਾਂ ਸਿੰਪਲ ਡਾਟਾ ਕੇਬਲ ਦਾ ਕੀ ਰੇਟ ਨੇ?
ਸਿੰਪਲ ਡਾਟਾ ਕੇਬਲ ਦਸ ਰੁਪਏ, ਵੀਹ ਰੁਪਏ, ਤੀਹ ਰੁਪਏ, ਓਰੀਜਨਲ ਸੌ ਪਰਸੈਂਟ ਲਾਸਟ ਸੱਤਰ ਰੁਪਏ।
ਅੱਛਾ, ਲਾਸਟ ਸੱਤਰ ਰੁਪਏ ਤੱਕ ਡਾਟਾ ਕੇਬਲਾਂ ਨੇ।
ਹਾਂਜੀ, ਆਹ ਚੈੱਕ ਕਰਾ ਦਿਓ ਤੁਸੀਂ, ਸਟਾਰਟਿੰਗ ਦਸ ਰੁਪਏ ਤੋਂ ਹੀ ਆ ਜੀ।
ਤੇ ਸਟਾਰਟਿੰਗ ਸਟਾਰਟਿੰਗ ਦਸ ਰੁਪਏ ਤੋਂ ਹੈ।
ਡਾਟਾ ਕੇਬਲ ਚੈੱਕ ਕਰੋ ਤੁਸੀਂ, ਢਾਈ ਸੌ, ਤਿੰਨ ਸੌ, ਚਾਰ ਸੌ, ਸਭ ਤੋਂ ਵੱਡਾ ਸਾਈਜ਼ ਵੱਧ ਤੋਂ ਵੱਧ ਪੰਜ ਸੌ ਦਾ ਮਿਲ ਜੂ, ਇਦੋਂ ਵੱਧ ਆਪਣੇ ਕੋਲ ਕੋਈ ਰਿੰਗ ਲਾਈਟ ਨਹੀਂ ਹੈਗੀ।
ਅੱਛਾ, ਰਿੰਗ ਲਾਈਟਾਂ ਵੀ ਢਾਈ ਤਿੰਨ ਸੌ, ਦੋ ਸੌ, ਤਿੰਨ ਸੌ, ਚਾਰ ਸੌ ਬਸ।
ਹਾਂਜੀ ਹਾਂਜੀ, ਆਪਣੀ ਕੁਆਲਿਟੀ ਚੈੱਕ ਕਰੋ ਤੁਸੀਂ।
ਵਾਇਰਲੈਸ ਚਾਰਜ ਦੇਖੋ, ਤਿੰਨ ਤਿੰਨ ਚੀਜ਼ਾਂ ਇੱਕੋ ਟਾਈਮ ਤੇ ਚਾਰਜ ਹੋ ਜਾਂਦੀਆਂ, ਤਿੰਨ ਤਿੰਨ ਚੀਜ਼ਾਂ, ਘੜੀ, ਏਅਰਪੋਰਟ ਤੇ ਫੋਨ, ਤਿੰਨੇ ਇੱਕੋ ਟਾਈਮ ਤੇ ਚਾਰਜ ਹੋ ਜਾਂਦੀਆਂ।
ਜਿਵੇਂ ਕਈ ਬੰਦੇ ਸ਼ੌਕੀਨ ਹੁੰਦੇ ਆ। ਹਾਂਜੀ,
ਵਾਇਰਲੈਸ ਚਾਰਜ ਸਿਰਫ ਤਿੰਨ ਸੌ ਰੁਪਏ ਦਾ।
ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਠੀਕ ਹੈ ਜੀ। ਤੇ ਮੰਨ ਲਓ ਮਾਈਕ ਵਗੈਰਾ ਮਿਲ ਜਾਂਦੇ ਜੀ ਤੁਹਾਡੇ ਕੋਲ?
ਹਾਂਜੀ ਹਾਂਜੀ, ਮਾਈਕ ਵੀ ਮਿਲ ਜਾਂਦੇ ਆ, K eight mic ਵੀ ਮਿਲ ਜਾਣਗੇ, K nine ਵੀ ਮਿਲ ਜਾਣਗੇ, ਬੋਇਆ ਮਾਈਕ ਵੀ ਮਿਲ ਜਾਣਗੇ ਤੇ S X nine ਵੀ ਮਿਲ ਜਾਣਗੇ।
S X nine ਵੀ ਮਿਲ ਜਾਣਗੇ। ਇਧਰ ਬੋਇਆ ਆਹ K K eight, K nine, ਬੋਇਆ ਮੈਕ, ਸਾਰੇ ਤਰ੍ਹਾਂ ਦੇ ਮਾਈਕ ਮਿਲ ਜਾਣਗੇ।
K eight, K nine, ਬੋਇਆ, ਸਾਰੇ ਤਰ੍ਹਾਂ ਦੇ ਮਾਈਕ ਮਿਲ ਜਾਣਗੇ।
ਇਹਨਾਂ ਦਾ ਰੇਟ ਦੱਸ ਦਿਓ ਜੀ।
ਸਿਰਫ ਦੋ ਸੌ ਵੀਹ, ਦੋ ਸੌ ਚਾਲੀ,
ਮੰਨ ਲਓ ਦੋ ਤਿੰਨ ਸੌ ਦੀ ਰੇਂਜ ਤੇ ਜਾਣਗੇ।
ਦੋ ਤਿੰਨ ਸੌ ਦੀ ਰੇਂਜ ਦੇ ਵਿੱਚ।
ਦੋ ਵਿੱਚ ਸੈਮਸੰਗ ਵਾਲੇ ਵੀ ਮਿਲ ਜਾਣਗੇ।
ਹਾਂਜੀ, ਸੈਮਸੰਗ ਵਾਲੇ ਡਬਲ ਸਿਮ ਵੀ, ਸਿੰਗਲ ਸਿਮ ਵੀ।
ਤੇ ਰੇਂਜ ਦੱਸਿਆ ਤੁਸੀਂ ਸਾਢੇ ਛੇ ਸੱਤ ਸੌ ਦੀ ਰੇਂਜ 'ਚ ਮਿਲ ਜਾਣਗੇ।
ਸਾਢੇ ਛੇ ਸੌ, ਸਾਢੇ ਸੱਤ ਸੌ।